ਪਰ ਬੜੇ ਹੀ ਅਫਸੋਸ ਦੀ ਗੱਲ ਆ ਵੀ ਜਦੋਂ ਤੋਂ ਪੰਜਾਬ ਦੀ ਸਰਕਾਰ, ਪੰਜਾਬ ਦੇ ਵਿੱਚ ਮਾਨ ਦੀ ਸਰਕਾਰ ਆਈ ਆ, ਉਹਨਾਂ ਦੀ ਸਰਕਾਰ ਆਉਣ ਤੋਂ ਬਾਅਦ ਜਿਹੜੀ ਫੀਡ ਦੀ ਕੁਆਲਿਟੀ ਆ ਮਾਰਕਫੈਡ ਵੱਲੋਂ ਜਿੰਨੀ ਵੀ ਆ ਉਹ ਇੰਨੀ ਕੁ ਘਟੀਆ ਕਿਸਮ ਦੀ ਆ ਕਿ ਉਹ ਬੱਚਿਆਂ ਨੂੰ ਜਾਂ ਪ੍ਰੈਗਨੈਂਟ ਮਦਰ ਨੂੰ ਜਾਂ ਨਰਸਿੰਗ ਜਿਹੜੀਆਂ ਦੁੱਧ ਪਿਲਾਊ ਮਾਵਾਂ ਨੇ ਉਹਨਾਂ ਨੂੰ ਦੇਣ ਦੇ ਯੋਗ ਹੀ ਨਹੀਂ ਹੈਗੀਆਂ। ਕਦੇ ਹਰ ਇੱਕ ਨੇ ਪਹੁੰਚ ਕੀਤੀ ਵੀ ਜਿਹੜੀ ਇਸ ਵਾਰ ਜਿਹੜੀ ਫੀਡ ਦੀ ਕੁਆਲਿਟੀ ਆ ਉਹ ਬਹੁਤ ਹੀ ਜਿਹੜੀ ਖਰਾਬ ਆਈ ਆ, ਜਿਹੜੀ ਬੱਚਿਆਂ ਨੂੰ ਦੇਣ ਦੇ ਯੋਗ ਨਹੀਂ ਹੈਗੀ। ਅਸੀਂ ਪੰਜਾਬ ਦੇ ਵਿੱਚ ਸਰਕਾਰ ਨਵੀਂ ਲਿਆ ਕੇ ਇੱਕ ਬਦਲਾਅ ਦੀ ਇੱਛਾ ਰੱਖੀ ਸੀ, ਪਰ ਅਸੀਂ ਇੱਦਾਂ ਦਾ ਬਦਲਾਅ ਵੀ ਨਹੀਂ ਚਾਹਿਆ ਵੀ ਜਿਹਦੇ ਨਾਲ ਸਾਡੇ ਜਿਹੜੇ ਛੋਟੇ ਛੋਟੇ ਬੱਚੇ ਆ ਉਹਨਾਂ ਦੀ ਸਿਹਤ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਖਿਲਵਾੜ ਹੋਵੇ। ਇਹਦੇ ਵਿੱਚੋਂ ਤੰਬਾਕੂ ਦੀ ਪੁੜੀ ਬਾਹਰ ਆਉਂਦੀ ਆ, ਕਦੇ ਲੋਹੇ ਦਾ ਟੁਕੜਾ ਹੁੰਦਾ ਆ, ਕਦੇ ਇਹ ਜਿਹੜੀਆਂ ਬੀੜੀਆਂ ਦੇ ਜਿਹੜੇ ਟੋਟੇ ਹੁੰਦੇ ਨੇ ਵਿੱਚ, ਤੇ ਕਦੇ ਵਿੱਚੋਂ ਪੂਰਾ ਪੈਨ ਨਿਕਲਦਾ ਆ। ਵੀ ਜੋ ਉੱਥੇ ਮਜ਼ਦੂਰ ਪੈਕਿੰਗ ਕਰਦੇ ਹੋਣੇ ਉਹਨਾਂ ਦੌਰਾਨ ਮਤਲਬ ਇੰਨੀ ਕੁ ਗੰਦੇ ਤਰੀਕੇ ਨਾਲ ਪੈਕਿੰਗ ਕੀਤੀ ਜਾਂਦੀ ਕਿ ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਪੈਕਿੰਗ ਦੇ ਵਿੱਚ ਕੀ ਆ।
ਇਹ ਜਿਹੜਾ ਇੰਨਾ ਕੁਝ ਨਿਕਲਦਾ, ਤੰਬਾਕੂ ਬੀੜੀਆਂ ਨਿਕਲਦੀਆਂ ਵਿੱਚੋਂ ਜਾਂ ਲੋਹੇ ਦੇ ਚੀਜ਼ਾਂ ਨਿਕਲਦੀਆਂ ਵਿੱਚੋਂ, ਜੋ ਗੰਦਮੰਦ ਨਿਕਲਦਾ ਹੈਗਾ, ਸੰਬੰਧਿਤ ਵਿਭਾਗ ਜਿਹੜਾ ਤੁਹਾਡਾ cdpo ਦਫ਼ਤਰ ਕੀ ਧਿਆਨ 'ਚ ਨਹੀਂ ਲਿਆਂਦਾ ਤੁਸੀਂ ਉਹਨਾਂ ਦੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Mera Maan Mera Pind ਟੀਵੀ ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਪੰਜਾਬ ਸਰਕਾਰ ਦਾ ਅਦਾਰਾ cdpo, ਜਿਹਨੂੰ ਪੇਂਡੂ ਖੇਤਰਾਂ ਦੇ ਵਿੱਚ ਇਹ ਜਿਹੜਾ ਵਿਭਾਗ ਹੈਗਾ, ਜਿਹਦੇ ਵਿੱਚ ਆਂਗਣਵਾੜੀ ਵਰਕਰਾਂ ਜਿਹੜੀਆਂ ਹੈਗੀਆਂ ਕੰਮ ਕਰਦੀਆਂ ਹੈਗੀਆਂ, ਛੋਟੇ ਬੱਚੇ ਜਿਹੜੇ ਆਂਗਣਵਾੜੀ ਸੈਂਟਰਾਂ ਵਿੱਚ ਪੜ੍ਹਾਈ ਦੇ ਨਾਲ ਉਹਨਾਂ ਨੂੰ ਸਰਕਾਰੀ ਜਿਹੜੀ ਫੀਡ ਆ ਉਹ ਵੀ ਸਰਕਾਰ ਵੱਲੋਂ ਮੁਹੱਈਆ ਕੀਤੀ ਜਿਹੜੀ ਉਹ ਜਾਂਦੀ ਹੈਗੀ ਆ। ਤੇ ਅੱਜ ਰੁੜਕਾ ਕਲਾਂ ਜਿਹੜਾ ਬਲਾਕ ਹੈਗਾ ਆ, ਇਹਦੇ ਵਿੱਚ ਜਿਹੜੇ cdpo ਵਿਭਾਗ ਦੇ ਜਿਹੜੇ ਮੁਲਾਜ਼ਮ ਹੈਗੇ, ਆਂਗਣਵਾੜੀ ਵਰਕਰਾਂ ਹੈਗੀਆਂ, ਉਹ ਇੱਕ ਆਪਣਾ ਜਿਹੜਾ ਕਹਿ ਸਕਦੇ ਆ ਵੀ ਆਪਣੀਆਂ ਮੰਗਾਂ ਲੈ ਕੇ ਆਈਆਂ। ਮੰਗਾਂ ਜਿਹੜੀਆਂ ਹੈਗੀਆਂ ਆ ਉਹ ਆਪਣੀਆਂ ਨਾ ਹੋ ਕੇ ਜਿਹੜੇ ਮਾਸੂਮ ਬੱਚੇ ਆ, ਕਿਉਂਕਿ ਜਿਹੜੇ ਮਾਸੂਮ ਬੱਚੇ ਆ ਉਹ ਜਿਹੜੇ ਪਰਿਵਾਰ ਹੈਗੇ ਆ, ਮਾਪੇ ਹੈਗੇ ਆ, ਇੱਕ ਯਕੀਨ ਦਾ ਕਰਕੇ ਆਪਣੀ ਸਰਕਾਰ ਜਿਹੜੀ ਹੈ ਉੱਤੇ ਯਕੀਨ ਭਰੋਸਾ ਕਰਕੇ ਆਪਣੇ ਬੱਚੇ ਜਿਹੜੇ ਆ ਉਹ ਇਹਨਾਂ ਆਂਗਣਵਾੜੀ ਸੈਂਟਰਾਂ ਵਿੱਚ ਜਿਹੜੇ ਉਹ ਭੇਜਦੇ ਹੈਗੇ ਆ। ਪਰ ਜਿਹੜਾ ਇਹ ਮੰਗ ਪੱਤਰ ਅੱਜ ਇੱਥੇ ਲੈ ਕੇ ਆਈਆਂ, ਉਹਦੇ ਵਿੱਚ ਆਪਾਂ ਬੜੇ ਦੁਖੀ ਆਪਾਂ ਕਹਿ ਸਕਦੇ ਹਾਂ ਵੀ ਭਾਵਨਾ ਨਾਲ ਕਹਿ ਸਕਦੇ ਹਾਂ ਵੀ ਉਹਦੇ ਵਿੱਚ ਜਿਹੜੇ ਇਲਜ਼ਾਮ ਇਹਨਾਂ ਨੇ ਲਾਏ ਹੈਗੇ ਵੀ ਜਿਹੜੇ ਇਹ ਹੈਗਾ ਆ ਫੀਡ ਜਿਹੜੀ ਬੱਚਿਆਂ ਨੂੰ ਮੁਹੱਈਆ ਕਰਵਾਈ ਜਾ ਰਹੀ ਆ ਉਹ ਇਨਸਾਨਾਂ ਦੇ ਵਰਤੋਂ ਦੇ ਯੋਗ ਨਹੀਂ ਹੈਗੀ। ਸੋ ਬਹੁਤ ਹੀ ਗੰਭੀਰ ਜਿਹੜੇ ਉਹ ਆਪਾਂ ਕਹਿ ਸਕਦੇ ਹਾਂ ਇਲਜ਼ਾਮ ਜਿਹੜੇ ਆ ਉਹ ਪੰਜਾਬ ਸਰਕਾਰ ਜਾਂ ਮਾਰਕਫੈਡ ਜਿਹੜਾ ਵਿਭਾਗ ਜਿਹਨਾਂ ਵੱਲੋਂ ਸਪਲਾਈ ਕੀਤੀ ਜਾਂਦੀ ਆ, ਉਹਨਾਂ ਦੇ ਜਿਹੜੇ ਲਾਏ ਗਏ ਹੈਗੇ ਆ। ਮੰਗ ਪੱਤਰ ਇਹਨਾਂ ਨੇ ਸੰਬੰਧਿਤ ਮੰਤਰੀ ਔਰ cdpo ਜਿਹੜਾ ਦਫ਼ਤਰ ਹੈਗਾ ਆ, cdpo Rurka Kalan, ਉਹਨਾਂ ਨੂੰ ਜਿਹੜਾ ਮੰਗ ਪੱਤਰ ਅੱਜ ਇਹਨਾਂ ਨੇ ਦਿੱਤਾ ਹੈਗਾ। ਆਪਾਂ ਇਹਨਾਂ ਮੁਲਾਜ਼ਮਾਂ ਨਾਲ ਗੱਲ ਕਰਦੇ ਹਾਂ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਪੂਨਮ ਹੈ ਤੇ ਮੈਂ ਬਲਾਕ ਪ੍ਰਧਾਨ ਆਂਗਣਵਾੜੀ ਮੁਲਾਜ਼ਮ ਯੂਨੀਅਨ ਜ਼ਿਲ੍ਹਾ ਜਲੰਧਰ ਤੇ ਬਲਾਕ ਰੁੜਕਾ ਕਲਾਂ।
ਅਸੀਂ
ਅੱਜ ਜਿਹੜਾ ਮੰਗ ਪੱਤਰ ਤੁਸੀਂ ਦੇਣ ਜਾ ਰਹੇ ਹਾਂ, ਕੀ ਮੁੱਖ ਮੰਗਾਂ ਹੈਗੀਆਂ? ਕਿਉਂਕਿ ਆਪਾਂ ਦੇਖਦੇ ਹਾਂ ਜਿਹੜੇ ਪੰਜਾਬ ਦੇ ਵਿੱਚ ਆ ਵੱਖ-ਵੱਖ ਜਿਹੜੇ ਵਿਭਾਗ ਹੈਗੇ ਆ, ਉਹਨਾਂ ਦੇ ਮੁਲਾਜ਼ਮ ਆਪਣੀਆਂ ਮੰਗਾਂ ਲੈ ਕੇ ਤਾਂ ਆਉਂਦੇ ਰਹਿੰਦੇ ਆ, ਪਰ ਇਹ ਜਿਹੜੀ ਮੰਗ ਹੈਗੀ ਆ ਕਿ ਬੱਚੇ, ਕਿਉਂਕਿ ਬੜੇ ਮਾਸੂਮ ਬੱਚੇ ਆ, ਮਾਪਿਆਂ ਤੇ ਭਰੋਸਾ ਕਰਕੇ ਬੱਚਿਆਂ ਨੂੰ ਭੇਜਦੇ ਹੈਗੇ ਆ, ਤੇ ਬਹੁਤ ਵੱਡੇ ਵੱਡੇ ਜਿਹੜੇ ਇਲਜ਼ਾਮ ਆਪਾਂ ਕਹਿ ਸਕਦੇ ਜਿਹੜੀ ਫੀਡ ਦਿੱਤੀ ਜਾ ਰਹੀ ਹੈ, ਕੀ ਮੁੱਖ ਮੰਗਾਂ ਹੈਗੀਆਂ?
ਇਹ ਲਗਾਤਾਰ ਜਿਹੜੀ ਅਸੀਂ ਫੀਡ ਨੂੰ ਲੈ ਕੇ ਲਗਾਤਾਰ ਆਪਣੇ ਜਿਹੜੇ ਵਿਭਾਗ ਦੇ ਸਾਡੇ ਜਿਹੜੇ ਆਫੀਸਰ ਨੇ, ਚਾਹੇ CDPO madam ਨੇ, ਸਾਡੇ ਜ਼ਿਲ੍ਹਾ ਪ੍ਰੋਗਰਾਮ ਅਫਸਰ ਨੇ, ਉਹਨਾਂ ਦੇ ਤੱਕ ਅਸੀਂ ਲਗਾਤਾਰ ਬਲਾਕ ਪੱਧਰ ਤੇ ਹਰ ਇੱਕ ਨੇ ਪਹੁੰਚ ਕੀਤੀ ਵੀ ਜਿਹੜੀ ਇਸ ਵਾਰ ਜਿਹੜੀ ਫੀਡ ਦੀ ਕੁਆਲਿਟੀ ਆ ਉਹ ਬਹੁਤ ਹੀ ਜਿਹੜੀ ਖਰਾਬ ਆਈ ਆ, ਜਿਹੜੀ ਬੱਚਿਆਂ ਨੂੰ ਦੇਣ ਦੇ ਯੋਗ ਨਹੀਂ ਹੈਗੀ। ਅਸੀਂ ਪੰਜਾਬ ਦੇ ਵਿੱਚ ਸਰਕਾਰ ਨਵੀਂ ਲਿਆ ਕੇ ਇੱਕ ਬਦਲਾਅ ਦੀ ਇੱਛਾ ਰੱਖੀ ਸੀ, ਪਰ ਅਸੀਂ ਇਦਾਂ ਦਾ ਬਦਲਾਅ ਵੀ ਨਹੀਂ ਚਾਹਿਆ ਵੀ ਜਿਹਦੇ ਨਾਲ ਸਾਡੇ ਜਿਹੜੇ ਛੋਟੇ ਛੋਟੇ ਬੱਚੇ ਆ ਉਹਨਾਂ ਦੀ ਸਿਹਤ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਖਿਲਵਾੜ ਹੋਵੇ। ਜਿੰਨੀ ਵੀ ਆਂਗਣਵਾੜੀ ਸੈਂਟਰਾਂ ਦੇ ਵਿੱਚ ਫੀਡ ਆ ਰਹੀ ਆ, ਉਹ ਮਾਰਕਫੈਡ ਰਾਹੀਂ ਆ ਰਹੀ ਆ। ਮਾਰਕਫੈਡ ਇੱਕ ਸਰਕਾਰੀ ਅਦਾਰਾ ਆ। ਸਾਨੂੰ ਇਸ ਚੀਜ਼ ਦੀ ਖੁਸ਼ੀ ਵੀ ਸੀ ਵੀ ਚਲੋ ਇੱਕ ਸਰਕਾਰੀ ਅਦਾਰੇ ਦਾ ਸਤਰ ਉੱਚਾ ਚੱਕਣ ਦੇ ਲਈ ਜਿਹੜੀ ਫੀਡ ਦੀ ਸਪਲਾਈ ਆ ਉਹ ਵੀ ਮਾਰਕਫੈਡ ਰਾਹੀਂ ਜਿਹੜੀ ਕੀਤੀ ਜਾਊਗੀ। ਪਰ ਬੜੇ ਹੀ ਅਫਸੋਸ ਦੀ ਗੱਲ ਆ ਵੀ ਜਦੋਂ ਤੋਂ ਪੰਜਾਬ ਦੇ ਵਿੱਚ ਮਾਨ ਦੀ ਸਰਕਾਰ ਆਈ ਆ, ਉਹਨਾਂ ਦੀ ਸਰਕਾਰ ਆਉਣ ਤੋਂ ਬਾਅਦ ਜਿਹੜੀ ਫੀਡ ਦੀ ਕੁਆਲਿਟੀ ਆ ਮਾਰਕਫੈਡ ਵੱਲੋਂ ਜਿੰਨੀ ਵੀ ਆ ਰਹੀ, ਇੰਨੀ ਕੀ ਘਟੀਆ ਕਿਸਮ ਦੀ ਆ ਕਿ ਉਹ ਬੱਚਿਆਂ ਨੂੰ ਜਾਂ ਪ੍ਰੈਗਨੈਂਟ ਮਦਰ ਨੂੰ ਜਾਂ ਨਰਸਿੰਗ ਜਿਹੜੀਆਂ ਦੁੱਧ ਪਿਲਾਊ ਮਾਵਾਂ ਨੇ ਉਹਨਾਂ ਨੂੰ ਦੇਣ ਦੇ ਯੋਗ ਹੀ ਨਹੀਂ ਹੈਗੀਆਂ। ਕਦੇ ਫੀਡ ਦੇ ਵਿੱਚੋਂ ਜਿਹੜੇ ਬੰਦ, ਤੁਸੀਂ ਆ ਦੇਖ ਸਕਦੇ ਹੋ ਵੀ ਜਿਹੜੇ ਬੰਦ ਪੈਕਟ ਆਉਂਦੇ ਨੇ, ਇਹ ਇੱਕ ਬੋਰਿਆਂ ਦੇ ਵਿੱਚ ਪਹਿਲਾਂ ਬੰਦ ਆਉਂਦੀ, ਬਾਅਦ ਚੋਂ ਪੈਕਟਾਂ 'ਚ ਬੰਦ ਆਉਂਦੀ। ਕਦੇ ਇਹਦੇ ਵਿੱਚੋਂ ਤਮਾਕੂ ਦੀ ਪੁੜੀ ਬਾਹਰ ਆਉਂਦੀ ਆ, ਕਦੇ ਲੋਹੇ ਦਾ ਟੁਕੜਾ ਹੁੰਦਾ ਆ, ਕਦੇ ਇਹ ਜਿਹੜੀਆਂ ਬੀੜੀਆਂ ਦੇ ਜਿਹੜੇ ਟੋਟੇ ਹੁੰਦੇ ਨੇ ਵਿੱਚ, ਤੇ ਕਦੇ ਵਿੱਚੋਂ ਪੂਰਾ ਪੈਨ ਨਿਕਲਦਾ ਆ। ਵੀ ਜੋ ਉੱਥੇ ਮਜ਼ਦੂਰ ਪੈਕਿੰਗ ਕਰਦੇ ਹੋਣੇ, ਉਹਨਾਂ ਦੌਰਾਨ ਮਤਲਬ ਇੰਨੀ ਕੀ ਗੰਦੇ ਤਰੀਕੇ ਨਾਲ ਪੈਕਿੰਗ ਕੀਤੀ ਜਾਂਦੀ ਕਿ ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਪੈਕਿੰਗ ਦੇ ਵਿੱਚ ਕੀ ਆ। ਅਸੀਂ
ਇਹ ਬਹੁਤ ਵੱਡੇ ਇਲਜ਼ਾਮ ਜਿਹੜੇ ਆ ਤੁਹਾਡੇ, ਆਪਾਂ ਕਹਿ ਸਕਦੇ ਤੁਹਾਡੇ ਵੱਲੋਂ ਲਗਾਏ ਜਾ ਰਹੇ ਹੈਗੇ ਆ। ਕੀ ਇਹ ਜਿਹੜਾ ਇੰਨਾ ਕੁਝ ਨਿਕਲਦਾ, ਤੰਬਾਕੂ ਬੀੜੀਆਂ ਨਿਕਲਦੀਆਂ ਵਿੱਚੋਂ ਜਾਂ ਲੋਹੇ ਦੇ ਚੀਜ਼ਾਂ ਨਿਕਲਦੀਆਂ ਵਿੱਚੋਂ, ਜੋ ਗੰਦਮੰਦ ਨਿਕਲਦਾ ਹੈਗਾ, ਸੰਬੰਧਿਤ ਵਿਭਾਗ ਜਿਹੜਾ ਤੁਹਾਡਾ CDPO ਦਫ਼ਤਰ ਕੀ ਧਿਆਨ 'ਚ ਨਹੀਂ ਲਿਆਂਦਾ ਤੁਸੀਂ ਉਹਨਾਂ ਦੇ?
ਅਸੀਂ ਬਹੁਤ ਵਾਰੀ ਜਿਹੜਾ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਤੇ ਮੈਡਮ ਵੱਲੋਂ ਵੀ ਭਰੋਸਾ ਦਵਾ ਕੇ ਜਿਹੜੀਆਂ ਸਾਡੀਆਂ ਮੁਸ਼ਕਲਾਂ ਨੇ ਜਾਂ ਸਾਡੀਆਂ ਫੀਡ ਨੂੰ ਲੈ ਕੇ ਜਿੰਨੀਆਂ ਮੰਗਾਂ ਨੇ, ਮੈਡਮ ਨੇ ਵੀ ਅੱਗੇ ਮਾਰਕਫੈਡ ਨੂੰ ਮਾਰਕ ਕੀਤਾ ਤੇ ਉਹਨਾਂ ਦੇ ਵੱਲੋਂ ਜਦੋਂ ਫੀਡ ਵੀ ਬਦਲਾ ਕੇ ਜਿਹੜੀ ਨਵੀਂ ਫੀਡ ਲਿਆਂਦੀ ਗਈ। ਪਰ ਦੇਖੋ ਸਾਨੂੰ ਕੁਆਂਟਲ ਕੁਆਂਟਲ, 2-2 ਕੁਆਂਟਲ ਦੇ ਹਿਸਾਬ ਨਾਲ ਜਿਹੜੀ ਫੀਡ ਇੱਕ ਸੈਂਟਰ ਨੂੰ ਸਪਲਾਈ ਕੀਤੀ ਜਾਂਦੀ। ਇੱਕ ਜਿਹੜਾ ਇੱਕ ਬੋਰਾ ਹੁੰਦਾ ਉਹ 25 ਕਿਲੋ ਦੀ ਪੈਕਿੰਗ ਦਾ ਹੁੰਦਾ ਤੇ ਉਹਦੇ ਵਿੱਚ ਇੱਕ ਬੋਰੇ 'ਚ 25 ਪੈਕਟ ਹੁੰਦੇ ਆ। ਅਸੀਂ ਇੱਕ ਉਹਦੇ ਜੇ ਚਾਰ ਬੋਰੇ ਆਏ ਤਾਂ ਕੁਆਂਟਲ ਫੀਡ ਹੋ ਗਈ। ਅਸੀਂ ਇੱਕ ਪੈਕਟ ਖੋਲ ਕੇ ਉਹਨਾਂ ਨੂੰ ਦਿਖਾ ਦਾਂਗੇ, ਅਸੀਂ ਦੋ ਪੈਕਟ ਖੋਲ ਕੇ ਦਿਖਾ ਦਾਂਗੇ, ਪਰ ਅਸੀਂ ਕੁਆਂਟਲ ਦੀ ਕੁਆਂਟਲ ਫੀਡ ਦੇ ਪੈਕਟ ਤਾਂ ਨਹੀਂ ਪੂਰੇ ਖੋਲ ਸਕਦੇ। ਫੀਡ ਦੀ ਕੁਆਲਿਟੀ ਇਦਾਂ ਦੀ ਹੈ, ਜਿਹੜਾ ਮਿੱਠਾ ਦਲੀਆ ਆ ਉਹ ਜਦੋਂ ਅਸੀਂ ਉਹਨੂੰ ਬਣਾਉਂਦੇ ਆ,
ਆਪਾਂ ਦੇਖ ਲੈਂਦੇ ਆ ਕਿਉਂਕਿ ਆਪਾਂ ਇਹ ਜਿਹੜਾ ਵਿਭਾਗ ਵੱਲੋਂ ਭੇਜਿਆ ਗਿਆ ਆ, ਇਹ ਮਾੜਾ ਦੱਸ ਦਿਓ ਇਹਦੇ ਵਿੱਚ ਕਿਹੜੇ ਕਿਹੜੀ, ਜਿੱਦਾਂ ਹੁਣ ਆਹ ਹੈਗਾ ਦਲੀਆ, ਇਹਦੇ ਵਿੱਚ ਕੀ ਪ੍ਰੋਬਲਮ, ਇਹ 'ਚ ਕੀ ਸਮੱਸਿਆ ਆ ਰਹੀ ਹੈ?
ਜਿਹੜਾ ਮਿੱਠਾ ਦਲੀਆ ਆ ਇਹਦੇ ਵਿੱਚ ਇਹ ਇੱਕ ਤਾਂ ਚੰਗੀ ਤਰ੍ਹਾਂ ਰੋਸਟਡ ਨਹੀਂ ਹੋਇਆ ਤੇ ਜਦੋਂ ਇਹਨੂੰ ਅਸੀਂ ਬਣਾਉਂਦੇ ਆ, ਇੱਕ ਇਹਦੇ ਵਿੱਚ ਕਾਲਾਪਨ ਆ ਜਾਂਦਾ ਤੇ ਜਦੋਂ ਬੱਚੇ ਖਾਂਦੇ ਨੇ ਉਹ ਕਹਿੰਦੇ ਵੀ ਕੜੱਤਣ ਮਾਰਦਾ।
ਜੀ।
ਅਸੀਂ ਵੀ ਖਾ ਕੇ ਦੇਖਿਆ, ਕੜੱਤਣ ਦੇ ਨਾਲ ਨਾਲ ਇਸ ਦਲੀਏ ਦੇ ਵਿੱਚ ਜਿਹੜੀ ਉਹ ਕਿਰਕ ਬਹੁਤ ਆਉਂਦੀ ਹੈ।
ਅੱਛਾ ਜੀ।
ਤੇ ਜਿਹੜੇ ਬੱਚਿਆਂ ਦੇ ਪੇਰੈਂਟਸ ਨੇ ਜਾਂ ਬੱਚੇ ਨੇ, ਉਹ ਇਹ ਫੀਡ ਨੂੰ ਲੈਣ ਤੇ ਸਾਫ਼ ਤੌਰ ਤੇ ਮਨਾਹੀ ਕਰਦੇ ਨੇ ਵੀ ਅਸੀਂ ਇਹ ਜਿਹੜੀ ਫੀਡ ਆ ਇਹ ਤੁਹਾਡੇ ਜਾਨਵਰਾਂ ਦੇ ਖਾਣ ਦੇ ਯੋਗ ਆ, ਪਰ ਸਾਡੇ ਬੱਚਿਆਂ ਦੇ ਖਾਣ ਦੇ ਯੋਗ ਨਹੀਂ ਹੈਗੀ।
ਹੋਰ ਇਹਦੇ ਵਿੱਚ ਕੀ ਕੀ ਤੁਹਾਨੂੰ ਜਿਹੜਾ ਬੱਚਿਆਂ ਨੂੰ ਆਪਾਂ ਦੇ ਰਹੇ ਹੈਗੇ ਆ? ਆਹ ਦੇਖ ਲਓ ਨਮਕੀਨ।
ਇਹ ਨਮਕੀਨ ਜਿਹੜਾ ਮੁਰਮੁਰਾ ਆ ਇਹ ਤੇ ਇਹ ਕਦੇ ਕਦੇ ਕਦਾਈ ਬਹੁਤ ਜ਼ਿਆਦਾ ਇੰਨਾ ਸੌਫਟ ਆ ਜਾਂਦਾ ਵੀ ਬਿਲਕੁਲ ਭੁਰ ਜਾਂਦਾ ਆ, ਜਾਂ ਤਾਂ ਕਦੇ ਕਦਾਈ ਬਹੁਤ ਜ਼ਿਆਦਾ ਸਖਤ ਆ ਜਾਂਦਾ, ਜਾਂ ਇਹਦੇ ਵਿੱਚ ਲੂਣ ਦੀ ਮਾਤਰਾ ਕਿਸੇ ਵੇਲੇ ਬਹੁਤ ਜ਼ਿਆਦਾ ਹੁੰਦੀ ਹੈ।
ਜੀ। ਜੀ। ਜੀ, ਹੋਰ ਤੁਹਾਡਾ ਕੀ ਹੈਗਾ? ਖਿਚੜੀ ਆ, ਕਿਉਂਕਿ ਆਮ ਜਿਹੜੇ ਛੋਟੇ ਬੱਚੇ ਜ਼ਿਆਦਾਤਰ ਖਿਚੜੀ ਜਿਹੜਾ ਮੈਨੂੰ ਲੱਗਦਾ ਉਹ ਡੇਲੀ ਦਾ ਆਪਾਂ ਦਿੱਤੀ ਜਾਂਦੀ ਆ।
ਹਾਂਜੀ, ਇਹ ਪ੍ਰੀਮਿਕਸ ਖਿਚੜੀ ਆ। ਇਹਦੇ ਵਿੱਚ ਹੀ ਚਾਵਲ, ਦਾਲ ਤੇ ਇਹਦੇ ਵਿੱਚ ਹੀ ਰਿਫਾਈਨਡ ਤੇ ਇਹਦੇ ਵਿੱਚ ਹੀ ਨਮਕ ਵਗੈਰਾ ਤੇ ਹਲਦੀ, ਸਾਰਾ ਕੁਝ ਪ੍ਰੀਮਿਕਸ ਹੁੰਦਾ। ਇਹਨੂੰ ਅਸੀਂ ਧੋ ਵੀ ਨਹੀਂ ਸਕਦੇ ਤੇ ਇੱਦਾਂ ਹੀ ਬਣਾਉਣਾ ਹੁੰਦਾ। ਇਹਦੇ ਵਿੱਚ ਵੀ ਲਾਭਪਾਤਰੀਆਂ ਵੱਲੋਂ ਕਿਹਾ ਗਿਆ ਕਿ ਇਹਦੇ ਵਿੱਚ ਵੀ ਕਿਰਕ ਜਿਹੜੀ ਪਾਈ ਗਈ ਆ।
ਅੱਛਾ, ਜਿਹੜੇ ਬੱਚੇ ਔਰ ਮਾਪੇ ਜਿਹੜੇ ਆ ਉਹ ਆ ਕੇ ਉਲਾਂਭਾ ਦਿੰਦੇ ਆ ਵੀ ਇਹਦੇ ਵਿੱਚ ਕਿਰਕ ਜਾਂ ਹੋਰ ਚੀਜ਼ਾਂ ਵਿੱਚੋਂ ਨਿਕਲਦੀ।
ਹਾਂਜੀ ਬਿਲਕੁਲ, ਕਿਉਂਕਿ ਜਿਹੜੀ ਫੀਡ ਦੀ ਸਪਲਾਈ ਆ ਜਿਹੜੀ ਗਰਾਊਂਡ ਲੈਵਲ ਤੇ ਆ ਜਾਂ ਲੋਕਾਂ ਦੇ ਲੋਕ ਪੱਧਰੀ ਤੇ ਆ, ਉਹ ਸਾਡੇ ਆਂਗਣਵਾੜੀ ਵਰਕਰਾਂ ਵੱਲੋਂ ਕੀਤੀ ਜਾਂਦੀ ਆ ਤੇ ਉਹ ਕੋਈ ਵੀ ਸ਼ਿਕਾਇਤ ਕਰਨ ਲਈ ਦਫ਼ਤਰ ਨਹੀਂ ਆਉਣਗੇ, ਉਹ ਸਾਡੇ ਆਂਗਣਵਾੜੀ ਸੈਂਟਰਾਂ 'ਚ ਆ ਕੇ ਸਾਨੂੰ ਫੀਡ ਨੂੰ ਲੈ ਕੇ ਵੀ ਸ਼ਿਕਾਇਤ ਕਰਦੇ ਨੇ ਵੀ ਜਿਹੜੀ ਤੁਹਾਡੀ ਫੀਡ ਆ ਉਹ ਖਾਣ ਦੇ ਯੋਗ ਨਹੀਂ ਆ।
ਠੀਕ ਹੈ ਜੀ। ਤੇ ਹੁਣ ਫਿਰ ਤੁਹਾਡਾ ਕਾਫੀ ਚਿਰ ਤੋਂ ਤੁਸੀਂ ਕਹਿ ਰਹੇ ਆ ਵੀ ਜਿਹੜੇ ਸਾਡੇ ਵਿਭਾਗ ਹੈਗੇ, CDPO madam ਹੈਗੇ ਆ, ਉਹਨਾਂ ਤੱਕ ਤੁਸੀਂ ਪਹੁੰਚ ਕਰ ਰਹੇ ਹੈਗੇ ਆ, ਮਸਲਾ ਤੁਹਾਡਾ ਹਜੇ ਤੱਕ ਕੋਈ ਹੱਲ ਨਹੀਂ ਹੋਇਆ, ਤੇ ਹੁਣ ਅਗਲਾ ਕਦਮ ਕੀ ਚੱਕਣ ਜਾ ਰਹੇ ਸੀ?
ਅਸੀਂ ਜਿਹੜਾ ਆ ਅੱਜ ਜਿਹੜਾ ਸੀ ਸਾਡਾ ਜਿਹੜਾ ਵਰਕਰਾਂ ਤੇ ਹੈਲਪਰਾਂ ਦਾ ਇਕੱਠ ਹੋਇਆ, ਉਹਦੇ ਵਿੱਚ ਅਸੀਂ ਰਾਹੀਂ CDPO ਸਾਡੇ ਜਿਹੜੇ ਆ ਸਾਡੇ ਵਿਭਾਗ ਦੇ ਜਿਹੜੇ ਡਿਪਟੀ ਡਾਇਰੈਕਟਰ ਜਿਹੜੇ ਹੈਗੇ ਆ, ਆਪਣੇ ਵਿਭਾਗ ਨੂੰ ਜਿਹੜਾ ਅਸੀਂ ਮੰਗ ਪੱਤਰ ਦੇਣਾ ਆ ਤੇ ਦੂਜਾ ਜਿਹੜਾ ਉਹ ਸਕੱਤਰ, ਜਿਹੜੇ ਸਕੱਤਰ ਜੀ ਨੂੰ ਆ, ਕਿਉਂਕਿ ਫੀਡ ਦੀ ਘਟੀਆ ਕੁਆਲਿਟੀ ਦੇ ਨਾਲ ਨਾਲ ਜਿਹੜਾ ਆ ਦੂਸਰਾ ਵੀ ਜਿਹੜੇ ਸਾਡੇ ਆਂਗਣਵਾੜੀ ਸੈਂਟਰਾਂ ਜਿਹੜੇ 3 ਤੋਂ 6 ਸਾਲ ਦੇ ਜਿਹੜੇ ਬੱਚੇ ਸੀਗੇ, ਇੱਕ 2017 ਦੇ ਵਿੱਚ ਇੱਕ ਸਾਂਝਾ ਜਿਹੜਾ ਨੋਟਿਸ ਜਾਰੀ ਹੋਇਆ ਸੀ ਸਿੱਖਿਆ ਵਿਭਾਗ ਵੱਲੋਂ ਕਿ ਜਿਹੜਾ 3 ਤੋਂ 6 ਸਾਲ ਦਾ ਬੱਚਾ ਉਹ ਆਂਗਣਵਾੜੀ ਸੈਂਟਰ ਵਿੱਚ ਹੀ ਰਹੇਗਾ, ਉਹਨੂੰ ਪੜ੍ਹਾਉਣ ਲਈ ਉੱਥੇ 2 ਘੰਟੇ ਲਈ ਟੀਚਰ ਆਏਗਾ। ਪਰ ਇਹਨਾਂ ਸਾਰੀਆਂ ਕਾਨੂੰਨ ਦੀਆਂ ਜਿਹੜੀ ਉਲੰਘਣਾ ਦੀ ਧੱਜੀਆਂ ਉਡਾਈਆਂ ਜਾ ਰਹੀਆਂ, ਨਾ ਹੀ ਕੋਈ ਟੀਚਰ ਆਉਂਦਾ ਪੜ੍ਹਾਉਣ ਦੇ ਲਈ। ਇਸ ਦੇ ਨਾਲ ਨਾਲ ਇਸ ਵਾਰ ਜਿਹੜੇ ਆਪਣੇ ਸਿੱਖਿਆ ਮੰਤਰੀ ਨੇ ਹਰਜੋਤ ਬੈਂਸ ਜੀ, ਉਹਨਾਂ ਨੇ ਹੁਣ ਇਸ ਵਾਰ ਬਿਆਨ ਦਿੱਤਾ ਵੀ ਜਿਹੜਾ 3 ਤੋਂ 5 ਸਾਲ ਦਾ ਬੱਚਾ ਉਹ ਪ੍ਰਾਇਮਰੀ ਸਕੂਲ ਦੇ ਵਿੱਚ ਨਰਸਰੀ, LKG, UKG ਬਣਾ ਕੇ ਜਿਹੜਾ ਉਹ ਬੱਚਾ ਉੱਥੇ ਜਾਊਗਾ। ਸਾਨੂੰ ਨਹੀਂ ਸਮਝ ਆਉਂਦਾ ਸਰਕਾਰਾਂ ਆਂਗਣਵਾੜੀ ਸੈਂਟਰ ਨੂੰ ਬੰਦ ਕਰਨਾ ਚਾਹੁੰਦੀਆਂ ਨੇ ਜਾਂ ਸਰਕਾਰਾਂ ਆਪਣਾ ਸਕੂਲ ਨੂੰ ਬਚਾਉਣਾ ਚਾਹੁੰਦੀਆਂ ਹਨ। ਪਰ ਇਹਦੇ ਨਾਲ ਜਿਹੜੇ ਇਹਦੇ ਰੋਸ ਦੇ ਵਿੱਚ ਜਿਹੜਾ ਅਸੀਂ ਇੱਕ ਮੰਗ ਪੱਤਰ ਹੈ, ਯਾਦ ਪੱਤਰ ਉਹਨਾਂ ਨੂੰ ਭੇਜ ਰਹੇ ਹਾਂ ਵੀ ਜਿਹੜੇ 3 ਤੋਂ 6 ਸਾਲ ਦੇ ਬੱਚੇ ਉਹ ਸਾਡੇ ਆਂਗਣਵਾੜੀ ਸੈਂਟਰਾਂ 'ਚ ਵਾਪਸ ਕੀਤੇ ਜਾਣ। ਦੂਜੀ ਗੱਲ, ਪੋਸ਼ਣ ਟਰੈਕਰ ਨੂੰ ਲੈ ਕੇ ਸਾਡੇ ਤੇ ਜਿਹੜਾ ਕੰਮ ਦਾ ਬਹੁਤ ਜ਼ਿਆਦਾ ਬੋਝ ਪਾਇਆ ਜਾਂਦਾ, ਨਾ ਹੀ ਸਾਨੂੰ ਸਰਕਾਰ ਵੱਲੋਂ ਕੋਈ ਮੋਬਾਈਲ ਪ੍ਰਾਪਤ ਹੋਇਆ, ਨਾ ਹੀ ਕੋਈ ਸਾਨੂੰ ਸਰਕਾਰੀ ਸਿਮ ਮਿਲੀ ਆ, ਨਾ ਹੀ ਕੋਈ ਸਾਨੂੰ ਸਰਕਾਰੀ ਇਹਦਾ ਜਿਹੜਾ 500 ਵਰਕਰ ਤੇ 250 ਹੈਲਪਰ ਦਾ ਜਿਹੜਾ ਮਿਹਨਤਾਨਾ ਮਿਲਣਾ ਸੀ, ਸਾਨੂੰ ਨਾ ਹੀ ਉਹ ਦਿੱਤਾ ਜਾਂਦਾ। ਅਸੀਂ ਅੱਜ ਆਪਣੇ ਮੰਗ ਪੱਤਰ ਰਾਹੀਂ ਸਰਕਾਰ ਤੱਕ ਇੱਕ ਮੰਗ ਪਹੁੰਚਾਉਣਾ ਚਾਹੁੰਦੇ ਹਾਂ, ਜਦੋਂ ਤੱਕ ਸਾਨੂੰ ਵਧੀਆ ਕੰਪਨੀ ਦੇ ਮੋਬਾਈਲ, ਵਧੀਆ ਸਿਮ ਤੇ ਜਿਹੜਾ ਮੋਬਾਈਲ ਡਾਟਾ ਤੇ ਪੋਸ਼ਣ ਟਰੈਕਰ ਦੇ ਪੈਸੇ ਨਹੀਂ ਮਿਲਣਗੇ, ਅਸੀਂ ਉਦੋਂ ਤੱਕ ਜਿਹੜਾ ਪੋਸ਼ਣ ਟਰੈਕਰ ਦਾ ਸੰਪੂਰਨ ਤੌਰ ਤੇ ਬਾਈਕਾਟ ਕਰਾਂਗੇ ਤੇ ਅਸੀਂ ਇਹ ਗੰਦੀ ਫੀਡ ਦੀ ਸਪਲਾਈ ਬਿਲਕੁਲ ਵੀ ਆਪਣੇ ਲਾਭਪਾਤਰੀਆਂ ਤੱਕ ਨਹੀਂ ਕਰਾਂਗੇ।
ਪੰਜਾਬ ਦੇ ਵਿੱਚ, ਪੰਜਾਬ ਭਰ ਦੇ ਵਿੱਚ ਜਿਹੜੀ ਆਂਗਣਵਾੜੀ ਹੈ ਬਹੁਤ ਵੱਡੀ ਗਿਣਤੀ ਹੈਗੀ ਆ, ਕਿਉਂਕਿ ਹੁਣ ਚੋਣਾਂ ਦਾ ਵੀ ਇੱਕ ਮੌਸਮ ਚੱਲ ਰਿਹਾ ਹੈਗਾ ਤੇ ਇਹ ਤੁਹਾਡਾ ਜਿਹੜਾ ਵਿਭਾਗ ਆ ਲਗਾਤਾਰ ਜਿਹੜੇ ਆਂਗਣਵਾੜੀ ਵਰਕਰ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਤੱਕ ਆਪਾਂ ਧਰਨੇ ਪ੍ਰਦਰਸ਼ਨ ਜਿਹੜੇ ਉਹ ਦੇਖਦੇ ਰਹੇ ਹੈਗੇ ਆ। ਕਿਹੜੀਆਂ ਮੰਗਾਂ ਜਿਹੜੀਆਂ ਹੁਣ ਹੈਗੀਆਂ ਇਹ ਹੈਗੀਆਂ ਤੇ ਆਉਣ ਵਾਲਾ ਜਿਹੜਾ ਇਲੈਕਸ਼ਨ ਹੈ ਉਹਦੇ ਵਿੱਚ ਕੀ ਰੋਲ ਹੋਊਗਾ ਆਂਗਣਵਾੜੀ ਵਰਕਰਾਂ ਦਾ?
ਜਿਹੜਾ ਸਾਡਾ ਆਂਗਣਵਾੜੀ ਵਰਕਰਾਂ ਜਿਹੜਾ ਸਾਡਾ ਡਿਪਾਰਟਮੈਂਟ ਆ, ਅਸੀਂ ਕੋਈ ਵੀ ਰਾਜਨੀਤਿਕ ਕਿਸੇ ਦੀ ਸਪੋਰਟ ਨਹੀਂ ਕਰਨਾ ਚਾਹੁੰਦੇ। ਅਸੀਂ ਸਿਰਫ ਆਪਣਾ ਮੈਸੇਜ ਇਹ ਦੇਣਾ ਚਾਹੁੰਦੇ ਹਾਂ ਵੀ ਜਿਹੜੀਆਂ ਤੁਸੀਂ ਸਰਕਾਰਾਂ ਵੱਲੋਂ ਜਾਂ ਸਰਕਾਰਾਂ ਵੱਲੋਂ ਕੀਤੇ ਹੋਏ ਕੰਮ ਜਾਂ ਉਹਨਾਂ ਦੀ ਜਿਹੜੀ ਰਣਨੀਤੀ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਆਪਣੀ ਵੋਟ ਦਾ ਜਿਹੜਾ ਉਹ ਸਹੀ ਆਪਣਾ ਜਿਹੜਾ ਉਪਯੋਗ ਕਰਨ, ਵੀ ਸਹੀ ਕਿਸੇ ਵੀ ਸਹੀ ਵਿਅਕਤੀ ਨੂੰ ਵੋਟ ਪਾਉਣ, ਨਾ ਕਿ ਕਿਸੇ ਪਾਰਟੀ ਨੂੰ ਵੋਟ ਪਾਈ ਜਾਵੇ, ਸਹੀ ਵਿਅਕਤੀ ਨੂੰ ਵੋਟ ਪਾਈ ਜਾਵੇ ਜਿਹੜਾ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਕੇ ਜਿਹੜੀ ਇਸ ਟਾਈਮ ਪੰਜਾਬ ਦੇ ਜੋ ਹਾਲਾਤ ਨੇ ਜਾਂ ਦੇਸ਼ ਭਰ ਦੇ ਜੋ ਹਾਲਾਤ ਨੇ, ਜੋ ਔਰਤਾਂ ਦੇ ਨਾਲ ਰੋਜ਼ ਵਿਚਰ ਰਿਹਾ, 8 ਸਾਲ ਦੀ ਬੱਚੀ, 5 ਸਾਲ ਦੀ ਬੱਚੀ ਦੇ ਨਾਲ ਬਲਾਤਕਾਰ ਹੋ ਰਿਹਾ। ਮਣੀਪੁਰ ਦਾ ਤੁਸੀਂ ਦੇਖ ਸਕਦੇ ਹੋ ਵੀ ਮਣੀਪੁਰ ਦੇ ਵਿੱਚ ਔਰਤਾਂ ਨੂੰ ਕਿੱਦਾਂ ਨਗਨ ਅਵਸਥਾ ਦੇ ਵਿੱਚ ਪੂਰੇ ਸ਼ਹਿਰ ਦੇ ਵਿੱਚ ਘੁਮਾਇਆ ਗਿਆ। ਤੇ ਸਾਨੂੰ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਵੀ ਜਿਹੜੀ ਆਪਣੀ ਵੋਟ ਦਾ ਅਧਿਕਾਰ ਆ ਜਿਹੜਾ ਸੋਚ ਸਮਝ ਕੇ ਆਪਣੀ ਜਿਹੜੀ ਵੋਟ ਉਹ ਪਾਣੀ ਚਾਹੀਦੀ ਹੈ।
CDPO ਵਿਭਾਗ ਹੈਗਾ, ਕਿਉਂਕਿ ਇੱਥੇ ਆਪਾਂ ਦੇਖਿਆ ਰੁੜਕਾ ਕਲਾਂ ਬਲਾਕ ਦੇ ਵਿੱਚ ਪੋਸਟਾਂ ਬਹੁਤ ਵਾਰ ਖਾਲੀ ਹੋ ਜਾਂਦੀ ਹੈ ਜਾਂ ਐਡੀਸ਼ਨਲ ਚਾਰਜ ਦੇ ਦਿੱਤਾ ਜਾਂਦਾ ਹੈ, ਤੇ ਕਿੰਨੀਆਂ ਕੁ ਪੋਸਟਾਂ, ਕਿਉਂਕਿ ਸੁਪਰਵਾਈਜ਼ਰ ਦੀਆਂ ਮੈਨੂੰ ਪਤਾ ਲੱਗਾ 5-6 ਇੱਥੇ ਪੋਸਟਾਂ ਹੈਗੀਆਂ, ਤੇ ਇਸ ਵੇਲੇ ਕਿੰਨੀਆਂ ਪੋਸਟਾਂ ਹੈਗੀਆਂ ਤੇ ਕਿਹੋ ਜਿਹੀ ਸਥਿਤੀ ਹੈਗੀ ਹੈ ਬਲਾਕ ਦੀ?
ਇੱਥੇ ਜਿਹੜਾ ਬਲਾਕ ਹੈ 2020 ਦੇ ਵਿੱਚ ਜਿਹੜੇ ਲੋਕਡਾਊਨ ਦੇ ਦੌਰਾਨ ਇਹ ਦਫ਼ਤਰ ਬਿਲਕੁਲ ਖਾਲੀ ਹੋ ਗਿਆ ਸੀ। ਹੁਣ ਜੇ ਹਾਲ ਦੀ ਘੜੀ ਗੱਲ ਕਰੀਏ ਤਾਂ ਸਿਰਫ ਇੱਥੇ ਐਡੀਸ਼ਨਲ ਚਾਰਜ ਤੇ CDPO madam ਨੇ ਜਲੰਧਰ ਅਰਬਨ ਦਾ, ਉਹਨਾਂ ਕੋਲ ਰੁੜਕਾ ਕਲਾਂ ਦਾ CDPO ਜਿਹੜਾ ਦਾ ਚਾਰਜ ਹੈ ਉਹਨਾਂ ਦੇ ਕੋਲੇ, ਤੇ ਸੁਪਰਵਾਈਜ਼ਰ ਇੱਕ ਦੋ ਸੀ ਪਹਿਲਾਂ, ਇੱਕ ਪਿਛਲੇ ਮਹੀਨੇ ਰਿਟਾਇਰ ਹੋ ਗਏ 30 ਮਈ ਨੂੰ। ਹੁਣ ਸਿਰਫ 5 ਸਰਕਲ ਨੇ ਇੱਥੇ, ਇੱਕ ਸੁਪਰਵਾਈਜ਼ਰ ਹੈ ਤੇ ਇੱਕ ਹੀ ਕਲਰਕ ਨੇ। ਤੇ ਸਾਨੂੰ ਇਸ ਚੀਜ਼ ਦਾ ਜਿਹੜਾ ਕੰਮ ਦਾ ਪ੍ਰੈਸ਼ਰ ਜਿਹੜਾ ਉਹ ਸਾਡੇ ਵਰਕਰਾਂ ਉੱਤੇ ਪਾਇਆ ਜਾਂਦਾ, ਸਾਡੇ ਵਰਕਰਾਂ ਦੇ ਉੱਤੇ ਕੰਮ ਦਾ ਪ੍ਰੈਸ਼ਰ ਆਉਂਦਾ ਆ। ਤੇ ਅਸੀਂ ਇੱਥੇ ਇਹਦੇ ਨਾਲ ਨਾਲ ਇਹ ਵੀ ਮੰਗ ਕਰਦੇ ਹਾਂ ਕਿ ਜਿਹੜੇ ਇੱਥੇ ਸਾਡੇ ਸਟਾਫ ਦੀ ਜਿਹੜੀ ਪੂਰਤੀ ਕੀਤੀ ਜਾਵੇ, ਕਿਉਂਕਿ 5 ਸਰਕਲਾਂ ਨੂੰ ਇੱਕ ਸੁਪਰਵਾਈਜ਼ਰ ਲਈ ਚਲਾਉਣਾ ਬਹੁਤ ਔਖਾ ਆ।
ਸੋ ਇਸ ਸਾਰੀ ਜਾਣਕਾਰੀ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਆਂਗਣਵਾੜੀ ਮੁਲਾਜ਼ਮ ਜਿਨ੍ਹਾਂ ਨੇ ਮੌਜੂਦਾ ਪੰਜਾਬ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਹੈਗੀਆਂ ਜਾਂ ਜਿਹੜੀ ਕਾਰਗੁਜ਼ਾਰੀ ਆ, ਕਿਉਂਕਿ ਆਪਾਂ ਵੱਡੇ ਲੈਵਲ ਤੇ ਦੇਖਦੇ ਹਾਂ ਵੀ ਜਿਹੜੇ ਮੀਡੀਆ ਤੇ ਸੋਸ਼ਲ ਮੀਡੀਆ ਤੇ ਬਹੁਤ ਵੱਡੇ ਵੱਡੇ ਦਾਅਵੇ ਬਦਲਾਅ ਦੇ, ਤਰੱਕੀਆਂ ਦੇ, ਜਿਹੜੇ ਵਿਕਾਸ ਦੇ ਉਹ ਕੀਤੇ ਜਾਂਦੇ ਆ, ਪਰ ਜਿਹੜੀ ਜ਼ਮੀਨੀ ਹਕੀਕਤ ਹੈਗੀ ਆ, ਇੱਕ ਜਿਹੜਾ ਬੱਚਿਆਂ ਦੇ ਔਰ ਜਿਹੜੀ ਆਪਾਂ ਕਹਿੰਦੇ ਗਰਭਵਤੀ ਮਾਵਾਂ ਹੈ ਉਹਨਾਂ ਵਾਸਤੇ ਜਿਹੜੀ ਫੀਡ ਜਿਹੜੀ ਭੇਜੀ ਜਾਂਦੀ ਆ ਉਹਦੀ ਹਾਲਤ ਇਹਨਾਂ ਦੇ ਆਪਣੀ ਮੂੰਹ ਜ਼ਬਾਨੀ ਜਿਹੜੇ ਸ਼ਬਦ ਆ ਵੀ ਉਹ ਇਨਸਾਨਾਂ ਦੇ ਖਾਣ ਦੇ ਲਾਇਕ ਨਹੀਂ ਹੈਗੀ। ਸੋ ਸੰਬੰਧਿਤ ਵਿਭਾਗ ਜਿਹੜਾ CDPO ਦਫ਼ਤਰ ਹੈਗਾ ਆ ਉਹਨਾਂ ਤੱਕ ਇਹਨਾਂ ਨੇ ਪਹੁੰਚ ਕੀਤੀ ਆ, ਇਹ ਜਿਹੜੀ ਕੰਪਲੇਂਟ ਆ ਦਰਜ ਵੀ ਕਰਾਈ ਹੈ, ਕਿਉਂਕਿ ਲੋਕ ਆਪ ਆ ਕੇ ਕਹਿੰਦੇ ਆ ਵੀ ਜਿਹੜੀ ਆ ਸਾਡੇ ਖਾਣ ਤੇ ਜਾਂ ਸਾਡੇ ਬੱਚਿਆਂ ਦੇ ਖਾਣ ਦੇ ਲਾਇਕ ਨਹੀਂ ਹੈਗੀ। ਸੋ ਕਿਉਂਕਿ ਆਪਾਂ ਦੇਖਦੇ ਹਾਂ ਪੰਜਾਬ ਦੇ ਪਿਛਲੇ ਆਪਾਂ ਦਿਨ ਸੀਗਾ ਦੇਖਿਆ ਮਾਲਵੇ ਦੇ ਵਿੱਚ ਜਿਹੜੀ ਬੈਲਟ ਆ ਜਿਹੜੀ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਬਹੁਤ ਵੱਡੇ ਜਿਹੜੇ ਨੁਕਸਾਨ ਹੋ ਗਏ ਸੀਗੇ, ਤੇ ਸਮੇਂ-ਸਮੇਂ ਤੇ ਜਿਹੜੇ ਜ਼ਹਿਰੀਲਾ ਖਾਣਾ ਜਿਹੋ ਜਿਹੇ ਆਪਾਂ ਕਹਿ ਸਕਦੇ ਹਾਂ ਭੋਜਨ ਪਦਾਰਥ ਜਿਹੜੇ ਇਨਸਾਨਾਂ ਦੇ ਖਾਣ ਦੇ ਨਹੀਂ ਲਾਇਕ, ਕਿਸੇ ਵੇਲੇ ਵੀ ਉਹ ਜਿਹੜੇ ਸਾਡੇ ਮਾਸੂਮ ਬੱਚੇ ਆ, ਉਹਨਾਂ ਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਨੁਕਸਾਨ ਜਿਹੜਾ ਉਹ ਹੋ ਸਕਦਾ ਆ। ਸੋ ਜ਼ਰੂਰੀ ਨਹੀਂ ਕਿ ਆਪਾਂ ਇਨਸਾਨੀ ਜਾਨਾਂ ਗਵਾ ਕੇ, ਜ਼ਿੰਦਗੀਆਂ ਗਵਾ ਕੇ, ਕਿਸੇ ਮਾਪਿਆਂ ਨੂੰ ਰੁਲਾ ਕੇ ਜਿਹੜਾ ਆ ਉਸ ਜਿਹੜਾ ਕੋਈ ਚੀਜ਼ ਨੂੰ ਉਹਦੇ ਵੱਲ ਸੁਧਾਰ ਵਾਲਾ ਦੇਖੀਏ। ਤੇ ਜ਼ਰੂਰ ਜਿਹੜਾ ਸਮਾਂ ਰਹਿੰਦਿਆਂ ਇਹਨਾਂ ਚੀਜ਼ਾਂ ਵੱਲ ਧਿਆਨ ਦੇ ਕੇ ਜਿੱਥੇ ਇਹਨੂੰ ਸੁਧਾਰਨ ਦੀ ਲੋੜ ਹੈਗੀ ਆ, ਉੱਥੇ ਜਿਵੇਂ ਆਪਾਂ ਭੈਣ ਜੀ ਹੁਣਾਂ ਕੋਲ ਸੁਣਿਆ ਵੀ ਜਿਹੜਾ ਵਿਭਾਗ ਹੈਗਾ ਆ, ਬਹੁਤ ਸਾਰੀਆਂ ਪੋਸਟਾਂ ਸੁਪਰਵਾਈਜ਼ਰਾਂ ਦੀਆਂ, cdpo ਦੀਆਂ ਜਿਹੜੇ ਖਾਲੀ ਪਈਆਂ ਆ, ਕਿਉਂਕਿ ਇਹਨਾਂ ਦੇ ਜਿਹੜੇ ਆਮ ਪਰਿਵਾਰਾਂ ਦੇ ਜਿਹੜੇ ਛੋਟੇ ਮੋਟੇ ਕੰਮ ਹੈਗੇ ਆ, ਮਾਵਾਂ ਦੇ, ਬੱਚਿਆਂ ਦੇ, ਉਹ ਸਾਰੇ ਇਸੇ ਵਿਭਾਗ ਦੁਆਰਾ ਹੁੰਦੇ ਆ। ਪੈਨਸ਼ਨਾਂ ਦੇ ਕੰਮ ਇਸ ਵਿਭਾਗ ਦੁਆਰਾ ਕੀਤੇ ਜਾਂਦੇ ਆ। ਸੋ ਜ਼ਰੂਰ ਜਿਹੜਾ ਸੰਬੰਧਿਤ ਵਿਭਾਗ ਆ, ਸੰਬੰਧਿਤ ਅਫਸਰ ਆ, ਉਹਨਾਂ ਨੂੰ ਜ਼ਰੂਰ ਇਹਦੇ ਵੱਲ ਧਿਆਨ ਦੇ ਕੇ ਇਹ ਜਿਹੜੀ ਸ਼ਿਕਾਇਤਾਂ ਆ, ਇਹਨਾਂ ਦਾ ਨਿਵਾਰਨ ਕਰਨ ਦੀ ਜਿਹੜੀ ਆ ਉਹ ਪਹਿਲ ਕਦਮੀ ਕਰਨੀ ਚਾਹੀਦੀ ਆ। ਸੋ ਇਹਨਾਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।